ਏਕਤਾ ਜਿੰਦਾਬਾਦ! ਵਾਲਮੀਕੀ ਮਜ਼ਹਬੀ ਈਸਾਈ ਏਕਤਾ ਜਿੰਦਾਬਾਦ! ਵਾਲਮੀਕੀ ਮਜ਼ਹਬੀ ਸਿੱਖ ਈਸਾਈ ਏਕਤਾ ਜਿੰਦਾਬਾਦ! ਦਲਿਤਾਂ ਨਾਲ ਧੱਕੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦਲਿਤਾਂ ਨਾਲ ਧੱਕੇ ਬੰਦ ਕਰੋ! ਹਾਲੇਲੂਇਆ! ਹਾਲੇਲੂਇਆ! ਹਾਲੇਲੂਇਆ!
ਪ੍ਰਸ਼ਾਸਨ ਕੂੜੇ ਵਿੱਚ ਸੁੱਟੀਆਂ ਆ। ਸਾਡੇ ਵਾਲਮੀਕੀ ਭਾਈਚਾਰੇ ਦੀਆਂ ਪੈਂਡਿੰਗ ਦਰਖਾਸਤਾਂ ਕੂੜੇ 'ਚ ਸੁੱਟੀਆਂ ਆ, ਜਿਨ੍ਹਾਂ ਉੱਤੇ ਅਜੇ ਤੱਕ ਕੋਈ ਐਕਸ਼ਨ ਨਹੀਂ ਹੁੰਦਾ। ਅਸੀਂ ਅੱਜ ਇਹੀ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਜੇ ਉਹਨਾਂ ਦਰਖਾਸਤਾਂ
ਤੂਫਾਨ ਨੇ। ਪੰਜਾਬ ਦੇ ਵਿੱਚ ਆਏ ਦਿਨ ਗਰੀਬ ਤੇ ਆਮ ਲੋਕਾਂ ਦੇ ਨਾਲ ਥਾਣਿਆਂ ਦੇ ਵਿੱਚ ਸ਼ਰੇਆਮ ਧੱਕੇਸ਼ਾਹੀਆਂ ਹੋ ਰਹੀਆਂ ਆਮ ਲੋਕਾਂ ਦੇ।
ਯਿਸੂ ਮਸੀਹ ਕੀ! ਹਾਲੇਲੂਇਆ! ਤੇ ਪਰਚਾ ਦਰਜ ਕਰੋ! ਦਰਜ ਕਰੋ, ਦਰਜ ਕਰੋ! ਮਸੀਹ ਭਾਈਚਾਰੇ ਤੇ ਹੋ ਰਿਹਾ ਧੱਕਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਅਮੀਰਾ ਸਾਹਿਬ।
ਖੁਦਾਵੰਦ ਯਿਸੂ ਮਸੀਹ ਕੀ! ਖੁਦਾਵੰਦ ਯਿਸੂ ਮਸੀਹ ਕੀ! ਖੁਦਾਵੰਦ ਯਿਸੂ ਮਸੀਹ ਕੀ!
ਵਾਲਮੀਕੀ ਮਜ਼ਹਬੀ ਸਿੱਖ ਕ੍ਰਿਸਚਨ।
ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਥਾਪਰ ਦਾ ਪਰਚਾ ਕੈਂਸਲ ਕਰੋ! ਕੈਂਸਲ ਕਰੋ, ਕੈਂਸਲ ਕਰੋ! ਥਾਪਰ ਦਾ ਪਰਚਾ ਕੈਂਸਲ ਕਰੋ! ਕੈਂਸਲ ਕਰੋ! ਬੰਦ ਕਰੋ, ਬੰਦ ਕਰੋ! ਗੁੰਡਾਗਰਦੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ, ਬੰਦ ਕਰੋ! वाल्मीकि शक्ति जिंदाबाद! जो हमसे टकराएगा,
चूर चूर हो जाएगा।
जो हमसे टकराएगा।
ਦਲਿਤਾਂ ਦੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਸੋਸ਼ਲ ਮੀਡੀਆ ਤੇ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਦਾ ਪਰਚਾ ਦਰਜ ਕਰੋ!
ਦਰਜ ਕਰੋ, ਦਰਜ ਕਰੋ!
ਮਸੀਹ ਏਕਤਾ ਮਸੀਹ ਏਕਤਾ!
ਜਿੰਦਾਬਾਦ! ਚੱਕਾ ਜਾਮ ਕਰੇਗਾ। ਹਾਲੇਲੂਇਆ! ਹਾਲੇਲੂਇਆ! ਜੈ ਭੀਮ! ਜੈ ਭੀਮ! ਅਸੀਂ ਦੇਖਦੇ ਹਾਂ ਆਏ ਦਿਨ ਸੋਸ਼ਲ ਮੀਡੀਆ ਤੇ।
ਇੱਧਰ ਦੇਖੋ ਜੀ।
ਪਿੱਛੇ ਹੋ ਕੇ ਲੈ ਲਓ ਯਾਰ, ਪਿੱਛੇ ਹੋ ਕੇ ਲੈ ਲਓ, ਸਾਰੇ ਆਏ।
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ! ਜੋ
ਥਾਪਰ ਦਾ ਕੀਤਾ ਪਰਚਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਸੁਰਜੀਤ ਥਾਪਰ ਦਾ ਕੀਤਾ ਪਰਚਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਹਾਲੇਲੂਇਆ, ਹਾਲੇਲੂਇਆ।
ਚੰਦਨ ਕੋ ਅਰੈਸਟ ਕਰੋ। ਚੰਦਨ ਕੋ ਅਰੈਸਟ ਕਰੋ। ਸੋਸ਼ਲ ਮੀਡੀਆ ਤੇ ਮਸੀਹ ਭਾਈਚਾਰੇ ਨੂੰ ਵੀ ਬਦਨਾਮ ਕੀਤਾ ਜਾਂਦਾ ਆ, ਮਿਨਿਸਟਰੀਆਂ ਨੂੰ ਬਦਨਾਮ ਕੀਤਾ ਜਾਂਦਾ ਆ, ਜਾਂ ਸਾਡੇ ਲੀਡਰ ਸਾਹਿਬਾਨਾਂ, ਆਗੂਆਂ ਸਾਹਿਬਾਨਾਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ। ਔਰ ਮੈਂ ਅੱਜ ਜੋ ਮਸੀਹ ਭਾਈਚਾਰਾ, ਵਾਲਮੀਕੀ ਭਾਈਚਾਰਾ, ਮਜ਼ਹਬੀ ਸਿੱਖ ਭਾਈਚਾਰਾ ਇਸ ਜਗ੍ਹਾ ਤੇ ਇਕੱਠਾ ਹੋਇਆ ਆ, ਉਹ ਇਕੱਠੇ ਹੋਣ ਦਾ ਕਾਰਨ ਇਹੀ ਆ, ਜਦ ਵੀ ਅਸੀਂ ਦੇਖਦੇ ਆ ਸਾਡੇ ਤੇ ਝੂਠੇ ਪਰਚੇ ਦਰਜ ਹੁੰਦੇ ਆ ਔਰ ਸਾਨੂੰ ਸਲਾਖਾਂ ਪਿੱਛੇ ਸਿੱਟਣ ਦੇ ਲਈ ਜਿਹੜੀਆਂ ਘਿਨਾਉਣੀਆਂ ਹਰਕਤਾਂ ਪ੍ਰਸ਼ਾਸਨ ਵੱਲੋਂ ਕੀਤੀਆਂ ਜਾਂਦੀਆਂ ਆ ਔਰ ਨਜਾਇਜ਼ ਪਰਚੇ ਕੀਤੇ ਜਾਂਦੇ ਆ। ਜੇ ਸਾਡੇ ਵੱਲੋਂ ਜੇ ਕੋਈ ਦਰਖਾਸਤਾਂ ਦਿੱਤੀਆਂ ਜਾਂਦੀਆਂ ਆ ਜਾਂ ਮਸੀਹ ਭਾਈਚਾਰੇ ਵੱਲੋਂ ਦਰਖਾਸਤਾਂ ਦਿੱਤੀਆਂ ਜਾਂਦੀਆਂ ਆ ਜਾਂ ਕੋਈ ਵੀ ਸਾਡੇ ਪਾਸਟਰ ਸਾਹਿਬਾਨਾਂ ਨੂੰ ਆਏ ਦਿਨ ਸੋਸ਼ਲ ਮੀਡੀਆ ਉੱਤੇ ਬਦਨਾਮ ਕੀਤਾ ਜਾਂਦਾ ਆ, ਲੇਕਿਨ ਸਾਡੀਆਂ ਦਰਖਾਸਤਾਂ ਕੂੜੇ 'ਚ ਸੁੱਟ ਦਿੱਤੀਆਂ ਜਾਂਦੀਆਂ ਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਸ ਜਗ੍ਹਾ ਤੇ ਇਕੱਠੇ ਹੋਏ, ਵੱਖ-ਵੱਖ ਭਾਈਚਾਰੇ ਦੇ ਲੋਕ ਇਸ ਜਗ੍ਹਾ ਤੇ ਇਕੱਠੇ ਹੋਏ। ਅਸੀਂ ਜੇ ਦੇਖੀਏ, ਹੁਣ ਵੀ ਸਾਡੇ ਪਾਸਟਰਾਂ ਉੱਤੇ ਝੂਠੇ ਪਰਚੇ ਦਰਜ ਹੋਏ ਆ। ਹੁਣ ਵੀ ਦੇਖੀਏ, ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਵੀ ਸੋਸ਼ਲ ਮੀਡੀਆ ਉੱਤੇ ਬਦਨਾਮ ਕੀਤਾ ਜਾਂਦਾ ਆ। ਉਹ ਵੀ ਅਸੀਂ ਦਰਖਾਸਤਾਂ ਦਿੱਤੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਔਰ ਕਦੀ ਸਾਨੂੰ ਕਹਿੰਦੇ ਆ ਵੀ ਸਾਈਬਰ ਸੈੱਲ ਕਰੇਗਾ, ਕਦੀ ਸਾਨੂੰ ਕਹਿੰਦੇ ਆ ਵੀ ਜਿਹੜਾ ਪ੍ਰਸ਼ਾਸਨ ਇਹ ਤੁਹਾਡੀ ਦਰਖਾਸਤ ਉਹਨਾਂ ਨੂੰ ਮਾਰਕ ਕਰ ਦਿੱਤੀ ਗਈ ਆ। ਲੇਕਿਨ ਆਏ ਦਿਨ ਪ੍ਰਸ਼ਾਸਨ ਗੁੰਮਰਾਹ ਕਰਨ ਦੇ ਵਿੱਚ ਲੱਗਾ ਹੋਇਆ ਆ। ਲੇਕਿਨ ਜਿਹੜੇ ਦੋਸ਼ੀ ਆ, ਜਿਹੜੇ ਸਾਨੂੰ ਮਸੀਹ ਭਾਈਚਾਰੇ ਨੂੰ ਵੀ ਸੋਸ਼ਲ ਮੀਡੀਆ ਤੇ ਬਦਨਾਮ ਕਰਦੇ ਆ, ਉਹ ਵੀ ਸਲਾਖਾਂ ਚੋਂ ਬਾਹਰ ਆ। ਇੱਕ ਜਿਹੜਾ ਵਿਜੇ ਮੈਨੂਅਲ ਨਾਂ ਦਾ ਵਿਅਕਤੀ ਆ, ਉਹ ਵੀ ਸਾਡੇ ਸੰਤਾਂ ਨੂੰ ਬਦਨਾਮ ਕਰਨ ਦੇ ਵਿੱਚ ਲੱਗਾ ਹੋਇਆ ਆ। ਉਹਦੇ ਉੱਤੇ ਵੀ ਅਜੇ ਤੱਕ ਕੋਈ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਅਸੀਂ ਉਹਦੀ ਵੀ ਅੱਜ ਇੱਥੇ ਸੀਪੀ ਸਾਹਿਬ ਦੇ ਦਫ਼ਤਰ ਆ ਕੇ ਇਹ ਮੰਗ ਕਰਦੇ ਆ, ਉਹਨਾਂ ਤੇ ਵੀ ਜਲਦ ਤੋਂ ਜਲਦ ਜਿਹੜਾ ਪਰਚਾ ਦਰਜ ਕੀਤਾ ਜਾਵੇ।
ਗਿਆ ਵਾ ਵਾਲਮੀਕੀ, ਮਜ਼ਹਬੀ ਸਿੱਖ ਔਰ ਕ੍ਰਿਸਚਨ ਭਾਈਚਾਰੇ ਵੱਲੋਂ ਜੋ ਵੀ ਸੋਸ਼ਲ ਮੀਡੀਆ ਤੇ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ, ਆਏ ਦਿਨ ਮਸੀਹ ਭਾਈਚਾਰੇ ਦੇ ਲੋਕਾਂ ਤੇ ਆਗੂਆਂ ਦੇ ਝੂਠੇ ਪਰਚੇ ਦਰਜ ਹੋ ਰਹੇ ਆ, ਜਿਸ ਤਰ੍ਹਾਂ ਸਰਜੀਤ ਥਾਪਰ ਤੇ ਬੀਤੇ ਸਮੇਂ ਤੇ ਜਿਹੜਾ ਪਰਚਾ ਦਰਜ ਹੋਇਆ ਸੀ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪੁਲਿਸ ਕਮਿਸ਼ਨਰ ਜਲੰਧਰ ਦੇ ਵਿੱਚ ਜਿਹੜਾ ਵਾਲਮੀਕੀ, ਮਜ਼ਹਬੀ ਸਿੱਖ ਔਰ ਕ੍ਰਿਸਚਨ ਭਾਈਚਾਰੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਵਾ ਉਹ ਧਰਨਾ ਦਿੱਤਾ ਗਿਆ ਵਾ। ਉਹਦੇ ਵਿੱਚ ADCP 2 ਸਰਦਾਰ ਸੁਖਵਿੰਦਰ ਸਿੰਘ ਹੋਰਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੋ ਵੀ ਤੁਹਾਡੇ ਮਸਲੇ ਆ, ਉਹ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਕੀਤੇ ਜਾਣਗੇ ਔਰ ਜਿਹੜਾ ਕੀਤਾ ਗਿਆ ਪਰਚਾ ਵਾ, ਉਹ ਵੀ ਰੱਦ ਕਰਕੇ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਏਗੀ। ਔਰ ਜੋ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਪ੍ਰਧਾਨ ਅਵਤਾਰ ਸਿੰਘ ਹੋਰਾਂ ਨੂੰ ਔਰ ਸਾਡੀ ਭੈਣ ਮਸੀਹ ਭੈਣ ਸ਼ੰਮੀ ਭੈਣ ਨੂੰ ਜੋ ਬਦਨਾਮ ਕਰ ਰਿਹਾ ਵਾ ਵਿਜੇ ਇਮਾਨੁਅਲ ਔਰ ਚੰਦਨ ਕੁਮਾਰ, ਉਹਨਾਂ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇਗੀ। ਇਹ ਜਿਹੜਾ ਵਿਸ਼ਵਾਸ ਸਾਨੂੰ ਐਸਪੀ ਸਾਹਿਬ ਨੇ ਦਿਵਾਇਆ ਵਾ। ਇਸ ਦੇ ਨਾਲ ਹੀ ਜਿਹੜਾ ਮੈਂ ਪੰਜਾਬ ਦੇ ਮੁੱਖ ਮੰਤਰੀ ਔਰ ਡੀਜੀਪੀ ਸਾਹਿਬ ਤੋਂ ਮੰਗ ਕਰਦਾ ਵਾਂ ਵੀ ਆਏ ਦਿਨ ਵਾਲਮੀਕੀ ਭਾਈਚਾਰੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਔਰ ਕ੍ਰਿਸਚਨ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਆਏ ਦਿਨ ਇਹਨਾਂ ਦੇ ਜਿਹੜੇ ਆ ਹਮਲੇ ਹੋ ਰਹੇ ਆ, ਧਾਰਮਿਕ ਭਾਵਨਾਵਾਂ ਨੂੰ ਇਹਨਾਂ ਠੇਸ ਪਹੁੰਚਾਈ ਜਾ ਰਹੀ ਆ। ਪੰਜਾਬ ਦੇ ਵਿੱਚ ਜਿਹੜਾ ਵਾ ਜੰਗਲ ਰਾਜ।